ਮੇਰੇ ਨਾਲ ਹਨ ਜੀ ਸਰਦਾਰ ਸਤਵਿੰਦਰ ਸਿੰਘ ਕੋਤੜਾ ਜੀ, calgary ਦੀ ਜਾਣੀ ਪਛਾਣੀ ਸ਼ਖਸੀਅਤ ਹੈ। ਕੋਤੜਾ ਸਾਹਿਬ, ਸਵਾਗਤ ਪਹਿਲਾਂ ਤਾਂ ਇਹਨਾਂ ਗਰਾਊਂਡਸ ਦੇ ਵਿੱਚ। ਤੁਸੀਂ ਸਾਡੇ ਮੀਡੀਆ ਵਾਲੇ ਸਾਥੀਓ ਥੋੜ੍ਹਾ ਜਿਹਾ ਲੇਟ ਆਏ, ਮਤਲਬ ਕੰਮ ਕਾਜ ਨਿਪਟਾ ਕੇ ਆਏ ਹੋ, ਪਰ ਫੇਰ ਵੀ ਕੱਲ੍ਹ ਨੂੰ ਵੀ ਹਾਜ਼ਰੀ ਆਪ ਜੀ ਦੀ ਲੋੜੀਂਦੀ ਹੋਵੇਗੀ। ਤੁਹਾਨੂੰ ਇਹ ਕਨਸੈਪਟ ਕਿਹੋ ਜਿਹਾ ਲੱਗਾ ਜੀ ਇਹ ਜਿਹੜਾ ਖੇਡਾਂ ਦਾ?
ਇਹ ਬਹੁਤ ਵਧੀਆ ਹੈਗਾ। ਸਾਰੇ ਦੇਖਣ ਵਾਲਿਆਂ ਨੂੰ, ਸੁਣਨ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਸਤਿ ਸ਼੍ਰੀ ਅਕਾਲ। ਤੇ ਬਹੁਤ ਵਧੀਆ ਉਪਰਾਲਾ ਹੈਗਾ। ਤੇ ਖੇਡਾਂ ਤਾਂ ਦੇਖੋ, ਮਤਲਬ ਇਹਦੇ 'ਚ ਇੱਕ ਜਿਵੇਂ ਕਹਿੰਦੇ ਨਾ, ਹਰ ਚੀਜ਼ ਮਿਲ ਜਾਂਦੀ ਹੈਗੀ ਆ, ਸਰੀਰਕ ਪੱਖੋਂ ਵੀ, ਮਾਨਸਿਕ ਪੱਖੋਂ ਵੀ।
ਹੂੰ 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 ਹੂੰ
ਫਿਰ ਤੁਸੀਂ ਟੀਮ ਵਰਕ ਕਿਸ ਤਰ੍ਹਾਂ ਕਰ ਸਕਦੇ ਹੈਗੇ ਹੋ, ਹੈ ਨਾ, ਤੁਸੀਂ ਆਪਣੇ ਗੁੱਸੇ ਨੂੰ ਵੀ ਕੰਟਰੋਲ ਕਿੱਦਾਂ ਕਰਨਾ ਹੈਗਾ, ਇਹ ਸਾਰੀਆਂ ਚੀਜ਼ਾਂ ਗੇਮਾਂ ਹੀ ਸਿਖਾਉਂਦੀਆਂ ਹੈਗੀਆਂ ਤੁਹਾਨੂੰ।
ਹੂੰ ਹੂੰ
ਬਾਹਰ ਸੋਸ਼ਲਾਈਜ਼ ਕਿੱਦਾਂ ਕਰਨਾ ਹੈਗਾ ਤੁਸੀਂ, ਹੈ ਨਾ।
ਰਲ ਮਿਲ ਕੇ ਕਿਵੇਂ ਚੱਲਣਾ।
ਤੇ ਇਹ ਫਿਰ ਇੱਥੇ ਆਪਾਂ ਬੈਠੇ ਹੈਗੇ ਹਾਂ ਤੇ ਪਰਦੇਸਾਂ ਦੇ ਵਿੱਚ ਬੈਠੇ ਹਾਂ, ਤੇ ਅਸੀਂ ਸਾਰੇ ਹੀ ਆਪਣੀ ਲੈਗਸੀ ਜਿਹੜੀ ਨਾਲ ਲੈ ਕੇ ਚੱਲਦੇ ਹੈਗੇ ਹਾਂ, ਤੇ ਉਹ ਚੀਜ਼ਾਂ ਲੱਭਦੇ ਰਹਿੰਦੇ ਹੈਗੇ ਹਾਂ ਆਪਾਂ ਵੀ ਕਿਹੜੀਆਂ ਹੋਣ।
ਹੂੰ
ਪਹਿਲਾਂ ਵੀ ਕਾਫੀ ਸਾਰੇ ਕਲੱਬ ਜਿਹੜੇ ਹੈਗੇ ਨੇ ਖੇਡਾਂ ਦੇ, ਖਾਸ ਕਰਕੇ ਫੀਲਡ ਹਾਕੀ ਵਾਲੇ ਕਾਫੀ ਹੈਗੇ ਨੇ ਜਿਹੜੇ ਕਰਦੇ ਹੈਗੇ ਨੇ। ਇੱਕ ਵੱਡੇ ਪੱਧਰ 'ਤੇ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਆ। ਬਹੁਤ ਸਾਰੀਆਂ ਕਮੀਆਂ ਰਹਿ ਵੀ ਜਾਣਗੀਆਂ ਕੁਛ, ਉਹ ਜਿਹੜਾ ਹੈਗਾ ਕਿ ਚੱਲਦੇ ਰਹਿੰਦਾ ਹੈਗਾ, ਉਹਦੇ ਤੋਂ ਵੀ ਆਪਾਂ ਸਿੱਖਦੇ ਹੈਗੇ ਆ। ਤੇ ਅਗਲੀ ਵਾਰੀ ਜਿਹੜੀਆਂ ਹੈਗੀਆਂ ਕਿ ਹੋਰ ਵੀ ਵਧੀਆ ਜਿਹੜੀਆਂ ਹੈਗੀਆਂ ਕਿ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਜ਼ਿਆਦਾ ਇਹਨੂੰ ਕੀਤਾ ਜਾ ਸਕਦਾ ਹੈਗਾ। ਤੇ ਬਹੁਤ ਵਧੀਆ ਉਪਰਾਲਾ ਹੈਗਾ ਮੇਰੇ ਹਿਸਾਬ ਨਾਲ ਤਾਂ।
ਇਹਦੇ ਵਿੱਚ ਜਿਹੜਾ ਜਿਵੇਂ ਆਸਟ੍ਰੇਲੀਆ ਦੇ ਵਿੱਚ ਐਕਸਪੈਰੀਮੈਂਟ ਸੀ sikh ਗੇਮਸ ਵਾਲਾ, ਫਿਰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਹੁਣ ਅਲਬਰਟਾ ਦੇ ਵਿੱਚ, ਜ਼ਾਹਿਰਾ ਤੌਰ 'ਤੇ ਦੋ ਲਾਗੇ ਲਾਗੇ ਸ਼ਹਿਰ ਨੇ ਸਾਡੇ, ਐਡਮਿੰਟਨ ਅਤੇ calgary, ਇਹ ਚੰਗਾ ਸਕੋਪ ਹੋ ਸਕਦਾ ਆਉਣ ਵਾਲੇ ਸਾਲਾਂ ਵਿੱਚ।
ਜੀ।
ਅਤੇ ਕੋਈ ਵੱਡੀ ਗੱਲ ਨਹੀਂ ਵੀ ਕੋਈ ਚੰਗੇ ਜਿਹੜੇ ਪਲੇਅਰ ਸਾਡੇ ਕੈਰੀਅਰ ਬਣਾਉਣ ਵਾਲੇ ਸਪੋਰਟਸ ਦੇ ਵਿੱਚ ਉਹ ਵੀ, ਅਤੇ ਇੱਕ ਜਿਹੜਾ ਧਿਆਨ ਹੈ ਸਾਡਾ ਹੋਰਨਾਂ ਚੀਜ਼ਾਂ ਨਾਲੋਂ ਜਿਹੜੇ ਆ ਸਾਨੂੰ ਕਈ ਅਲਾਮਤਾਂ ਚੁੰਬੜ ਗਈਆਂ, ਉਹਨਾਂ ਨਾਲੋਂ ਬੈਟਰ ਹੈ ਕਿ ਅਸੀਂ ਸਪੋਰਟਸ ਵੱਲ ਨੂੰ ਲੱਗੇ ਰਹੀਏ।
ਨਹੀਂ, ਬਿਲਕੁਲ ਹੈਗਾ। ਔਰ ਦੂਸਰੀ ਗੱਲ ਕੀ ਹੈਗਾ ਕਿ ਜਿਵੇਂ ਇਹਦੇ 'ਚ ਮੈਂ ਦੇਖਿਆ ਕਿ ਇਹਨਾਂ ਨੇ ਬੈਡਮਿੰਟਨ ਨੂੰ ਵਿੱਚ ਪਾਇਆ, ਵਾਲੀਬਾਲ ਨੂੰ ਪਾਇਆ ਹੈਗਾ ਨਾ, ਤੇ ਉਹ ਚੀਜ਼ਾਂ ਬਹੁਤ ਜ਼ਰੂਰੀ ਹੈਗੀਆਂ। ਤੇ ਉਹਦੇ ਜਿਹੜੀ ਮੈਂ ਚੀਜ਼ ਚਾਹਾਂਗਾ ਕਿ ਇਹ ਵੱਡੇ ਪੱਧਰ 'ਤੇ ਜਿਹੜੇ ਹੈਗੇ ਕਿ ਇਨਾਮ ਵੀ ਅਨਾਉਂਸਮੈਂਟ ਜਿਹੜੇ ਹੋਣੇ ਚਾਹੀਦੇ ਹੈਗੇ ਨੇ, ਭਾਵੇਂ ਕੋਈ ਸਪਾਂਸਰ ਹੋਣ, ਬਿਜ਼ਨਸਮੈਨ ਹੋਣ ਜਾਂ ਕਿਸੇ ਆਰਗੇਨਾਈਜੇਸ਼ਨ ਵੱਲੋਂ ਹੋਣ, ਜਿਹੜੇ ਕੈਸ਼ ਪ੍ਰਾਈਜ਼ਸ ਵੀ ਜਿਹੜੇ ਹੋਣ, ਤਾਂ ਕਿ ਉਹ ਜਿਵੇਂ ਤੁਸੀਂ ਪ੍ਰੋਫੈਸ਼ਨਲ ਦੀ ਗੱਲ ਕੀਤੀ ਹੈ ਨਾ, ਪ੍ਰੋਫੈਸ਼ਨਲ ਦਾ ਮਤਲਬ ਉਦੋਂ ਹੀ ਹੁੰਦਾ ਹੈਗਾ ਕਿ ਜਦੋਂ ਹਾਂ ਕੋਈ ਹੋਰ ਕੋਈ ਕੰਮ ਨਾ ਕਰਨਾ ਪਏ, ਬੰਦੇ ਨੂੰ ਲੱਗੇ ਕਿ ਮੈਂ ਇਹਦੇ ਵਿੱਚ ਆਪਣਾ ਕੰਟਰੀਬਿਊਟ ਕਰ ਸਕਦਾ ਹੈਗਾ।
ਬਿਲਕੁਲ, ਵੀ ਹੋਰ ਕੋਈ ਕੰਮ ਨਾ ਕਰਨਾ ਪਵੇ। ਹੂੰ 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 ਹੂੰ
ਔਰ ਅੱਗੇ ਜਾ ਕੇ ਜਿਹੜਾ ਹੈਗਾ ਕਿ ਤੁਸੀਂ ਸਪਾਂਸਰ ਲੈ ਸਕਦੇ ਹੈਗੇ ਹੋ ਜਿਹੜੀ ਇਹਨਾਂ 'ਤੇ ਮਤਲਬ ਯੂਨੀਫਾਰਮਸ ਜਿਹੜੀਆਂ ਹੈਗੀਆਂ ਉਹਨਾਂ ਨੂੰ ਜਾਂ ਬਾਕੀ ਚੀਜ਼ਾਂ ਨੂੰ, ਕਿਉਂਕਿ ਗੁਰਦੁਆਰੇ ਦਾ ਜਿਹੜਾ ਹੈਗਾ ਕਿ ਉਹ ਤਾਂ ਠੀਕ ਹੈ, ਸਾਡੀ ਸਭ ਤੋਂ ਵੱਡੀ ਸੰਸਥਾ ਬਾਹਰ ਉਹੀ ਹੁੰਦੀ ਹੈਗੀ ਆ, ਫੰਡ ਵਾਈਜ਼ ਵੀ, ਬਾਕੀ ਵੀ ਜਿਹੜੀ ਹੈਗੀ ਕਿ ਕਮਿਊਨਿਟੀ ਵੀ ਉਹਦੇ ਨਾਲ ਜੁੜੀ ਹੁੰਦੀ ਹੈਗੀ ਆ। ਪਰ ਇਹ ਮੈਂ ਉਹ ਪ੍ਰੋਫੈਸ਼ਨਲ ਦੀ ਜਿਹੜੀ ਮੈਂ ਗੱਲ ਕੀਤੀ ਹੈਗੀ ਕਿ ਇਹਦਾ ਨੂੰ ਆਪਾਂ ਨੂੰ ਇੱਕ ਕਹਿ ਲਓ ਕਿ ਖੇਡ ਬੋਰਡ ਹੀ ਬਣਾ ਦੇਣਾ ਚਾਹੀਦਾ ਹੈਗਾ।
ਹੂੰ
ਇੱਕ ਬੋਰਡ ਬਣਾ ਦਿਓ ਜਿਹੜਾ ਕਿ ਗੁਰਦੁਆਰੇ ਦੀ ਕਮੇਟੀ ਦੇ ਅੰਡਰ ਕੰਮ ਕਰੇ ਤੇ ਜਿਹੜਾ ਸਾਰਾ ਉਹਨੂੰ ਫਿਰ ਪ੍ਰੋਫੈਸ਼ਨਲ ਤਰੀਕੇ ਨਾਲ ਸਾਰਾ ਕਰੇ। ਕਿਉਂ ਪ੍ਰਬੰਧਕ ਕਮੇਟੀ ਦੇ ਕੋਲ ਕੀ ਹੁੰਦਾ ਕਿ ਲਿਮਟਿਡ ਟਾਈਮ ਹੁੰਦਾ, ਉਹ ਵੀ ਵਲੰਟੀਅਰ ਜੋਬ ਹੀ ਹੁੰਦਾ ਹੈਗਾ।
ਬਿਲਕੁਲ ਜੀ।
ਤੇ ਦੂਜੀ ਗੱਲ ਇਹ ਹੁੰਦੀ ਹੈਗੀ ਕਿ ਕਮੇਟੀਆਂ ਚੇਂਜ ਹੁੰਦੀਆਂ ਰਹਿੰਦੀਆਂ ਹੈਗੀਆਂ। ਜੇ ਮੰਨ ਲਓ ਹੁਣ ਆਪਣੀ ਕਰੰਟ ਕਮੇਟੀ ਹੈਗੀ ਗੁਰਦੁਆਰਾ ਸਾਹਿਬ ਦੀ, ਉਹ 5-6 ਮਹੀਨੇ ਹੋਰ ਹੈਗੇ ਉਹਨਾਂ ਦਾ ਟੈਨਿਓਰ, ਹੈ ਨਾ। ਪਰ ਜੇ ਇੱਕ ਬੋਰਡ ਬਣਿਆ ਹੋਵੇਗਾ ਨਾ, ਤੇ ਉਹਦੇ 'ਚ ਬੋਰਡ 'ਚ ਬਹੁਤੀ ਸ਼ਫਲਿੰਗ ਨਹੀਂ ਹੋਏਗੀ ਨਾ, ਪ੍ਰੋਫੈਸ਼ਨਲ ਬੰਦੇ ਜਦੋਂ ਆਪਾਂ ਹਾਇਰ ਕਰਾਂਗੇ।
ਮਤਲਬ ਇਹ ਹੈ ਕਿ ਕਿਸੇ ਤਰੀਕੇ ਦੇ ਨਾਲ ਕੰਮ ਕੋਈ ਅਗਰ ਉਹਦਾ ਆਗਾਜ਼ ਕਰ ਦਈਏ ਤੇ ਉਹਦੀ ਨੀਂਹ ਬੰਨ੍ਹ ਦਈਏ, ਤਾਂ ਫਿਰ ਕਮੇਟੀ ਚਾਹੇ ਕੋਈ ਵੀ ਆਵੇ ਕੋਈ, ਤੇ ਉਹ ਕੰਮ ਚੱਲਦਾ ਰਹੇਗਾ।
ਹਾਂ, ਪਤਾ ਕੋਈ ਵੀ ਕੰਮ ਜਿਹੜਾ ਹੈਗਾ ਸ਼ੁਰੂਆਤ ਕਰਨਾ ਕੋਈ ਬਹੁਤ ਔਖਾ ਨਹੀਂ ਹੁੰਦਾ, ਉਹਨੂੰ ਕੰਟੀਨਿਊ ਕਰਨਾ, ਉਹਨੂੰ ਵਧੀਆ ਪੱਧਰ 'ਤੇ ਉਹਨੂੰ ਰੱਖਣਾ, ਉਹਦਾ ਜਿਹੜਾ ਮਤਲਬ ਵੀ ਕਹਿ ਲਓ ਕਿ ਆਪਾਂ ਜਿਹੜਾ ਹੈਗਾ ਉਹਦਾ ਸਟੈਂਡਰਡ ਮੇਨਟੇਨ ਰੱਖਣਾ, ਉਹ ਜਿੰਨੇ ਚਿਰ ਤੁਸੀਂ ਪ੍ਰੋਫੈਸ਼ਨਲ ਲੋਕਾਂ ਦੇ ਹੱਥਾਂ ਵਿੱਚ ਚੀਜ਼ਾਂ ਨਹੀਂ ਦਿੰਦੇ ਹੈਗੇ, ਉਨੇ ਚਿਰ ਨਹੀਂ ਹੁੰਦਾ, ਨਹੀਂ ਹੋ ਸਕਦਾ ਹੈਗਾ। ਅਤੇ ਇਹ ਵੈਸੇ ਗੱਲ ਕਰਦੇ ਮੇਰਾ ਆਇਆ ਹੈਗਾ ਕਿ ਇੱਕ ਬੋਰਡ ਜਿਹਾ ਬਣਾ ਦੇਣਾ ਚਾਹੀਦਾ ਹੈਗਾ, ਜਿਹੜਾ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਡਰ ਹੀ ਕੰਮ ਕਰੇ, ਜਿਹੜੀ ਵੀ ਕਮੇਟੀ ਆ ਉਹਨੂੰ ਸੁਪਰਵਿਜ਼ਨ ਕਰੇ, ਠੀਕ ਹੈ। ਕੁਛ ਬੋਰਡ ਜਿਹੜਾ ਹੈਗਾ ਕਿ ਆਪਣੀ ਆਈਡੀਆ ਲੈ ਕੇ ਆਵੇ, ਆਪਾਂ ਫੰਡ ਕਿੱਦਾਂ ਰੇਜ਼ ਕਰ ਸਕਦੇ ਹਾਂ, ਕਿਹੜੀਆਂ ਕਿਹੜੀਆਂ ਗੇਮਾਂ ਕਰ ਸਕਦੇ ਹਾਂ, ਕਿਹੜੇ ਪ੍ਰੋਫੈਸ਼ਨਲ ਕੋਚ ਲਿਆਏ ਜਾ ਸਕਦੇ ਨੇ। ਜਿਵੇਂ ਸਾਡੇ ਪਿੱਛੇ ਸੌਕਰ ਦਾ ਮੈਚ ਚੱਲ ਰਿਹਾ ਹੈਗਾ, ਇਹਦੇ 'ਚ ਜਿਹੜੇ ਮਤਲਬ ਰੈਫਰੀ ਹੈਗੇ ਨੇ ਜਾਂ ਇਹਨਾਂ ਨੂੰ ਕੋਚਾਂ ਦੀ ਲੋੜ ਹੈਗੀ ਆ, ਅਤੇ ਦੂਸਰੀਆਂ ਕਮਿਊਨਿਟੀਆਂ ਦੇ ਵੀ ਜਿਹੜੇ ਹੈਗੇ ਨੇ ਉਹਦੇ ਵਿੱਚ ਆ ਸਕਦੇ ਹੈਗੇ ਨੇ, ਉਹਨਾਂ ਨੂੰ ਕੋਚ ਕਰ ਸਕਦੇ, ਉਹਨਾਂ ਨੂੰ ਐੰਪਾਇਰਿੰਗ ਕਰ ਸਕਦੇ ਹੈਗੇ ਨੇ। ਉਹਦੇ ਨਾਲ ਕੀ ਹੈਗਾ, ਉਹਦੇ ਨਾਲ ਹੀ ਸਟੈਂਡਰਡ ਵਧੇਗਾ। ਜੇ ਆਪਾਂ ਹੋਵੇ ਵੀ ਚਲੋ ਜੀ ਆਪਾਂ ਆਪਣੀ ਕਮਿਊਨਿਟੀ ਦਾ ਗੈਟ ਟੂਗੇਦਰ ਹੀ ਕਰਨਾ ਹੈਗਾ, ਫਿਰ ਮੈਨੂੰ ਲੱਗਦਾ ਕਿ ਉਹ ਉਨਾ ਮਤਲਬ ਲਾਹੇਵੰਦ ਹੋਣ ਵਾਲੀ ਚੀਜ਼ ਨਹੀਂ।
ਇੰਪਰੂਵਮੈਂਟ ਲਈ ਸਪੇਸ ਕਾਫੀ ਹੈ ਜੀ। ਬਹੁਤ ਸੋਹਣੇ ਤੁਸੀਂ ਵਿਚਾਰ ਦਿੱਤੇ ਨੇ, ਬਹੁਤ ਮਿਹਰਬਾਨੀ ਜੀ ਕੋਤੜਾ ਸਾਹਿਬ। ਔਰ ਅਸੀਂ ਚਾਹਾਂਗੇ ਕਿ ਇਹ ਜਿਹੜੇ ਵਿਚਾਰ ਤੁਸੀਂ ਦਿੱਤੇ ਆ ਕਿ ਇਹਨਾਂ ਤੇ ਸਾਰੇ ਜਣੇ ਬੈਠ ਕੇ ਵਿਚਾਰ ਅਮਲ ਕਰੀਏ ਤੇ ਫਿਰ ਬਿਹਤਰੀ ਹੋਵੇਗੀ।
ਨਹੀਂ
ਬਹੁਤ ਮਿਹਰਬਾਨੀ।
ਜੀ, ਤੁਹਾਡਾ ਬਹੁਤ ਧੰਨਵਾਦ ਕਿ ਤੁਸੀਂ ਠੰਡ ਦੇ ਵਿੱਚ ਜਿਹੜਾ ਹੈਗਾ ਕਿ ਬਾਹਰ ਇੰਨੀ ਮਿਹਨਤ ਕਰ ਰਹੇ ਹੈਗੇ। ਹੁਣ ਤਾਂ ਥੋੜ੍ਹਾ ਮੌਸਮ ਠੀਕ ਹੋ ਗਿਆ ਅਤੇ ਤੁਹਾਡੀ ਵੀ ਵੱਡੀ ਸੇਵਾ ਹੈਗੀ ਤੁਸੀਂ ਕਰ ਰਹੇ ਹੈਗੇ।
ਮਿਹਰਬਾਨੀ ਜੀ, ਮਿਹਰਬਾਨੀ, ਸ਼ੁਕਰੀਆ ਜੀ।
Thank you.